ਕੋਰੋਨਾ ਦੇ ਨਾਲ ਨਜਿੱਠਣ ਦੇ ਲਈ ਸਿਹਤ ਵਿਭਾਗ ਮੁਸਤੈਦ ਹੋ ਚੁੱਕਿਆ। ਕੋਰੋਨਾ ਦੇ ਨਾਲ ਨਜਿੱਠਣ ਦੇ ਲਈ ਵਿਭਾਗ ਦੇ ਵੱਲੋਂ ਤਿਆਰੀਆਂ ਵੀ ਮੁਕੰਮਲ ਕਰ ਲਈਆਂ ਗਈਆਂ ਹਨ। ਕੋਟਕਪੂਰਾ ਵਿੱਚ 30 ਬੈੱਡ ਵਾਲਾ ਵਾਰਡ ਵੀ ਬਣਾਇਆ ਗਿਆ। ਇਸ ਤੋਂ ਇਲਾਵਾ ਆਕਸੀਜਨ ਤੇ ਦਵਾਈਆਂ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ।
ਪੰਜਾਬ ਦੇ ਵਿੱਚ ਕਰੋਨਾ ਦੀ ਦਸਤਕ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਪੱਬਾਂ ਭਾਰ ਹੈ ਤੇ ਪੰਜਾਬ ਦੇ ਵਿੱਚ ਹਸਪਤਾਲਾਂ ਦੇ ਅੰਦਰ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਕਰੋਨਾ ਨੂੰ ਲੈ ਕੇ। ਜਦਕਿ ਕਰੋਨਾ ਦਾ ਮੋਹਾਲੀ ਦੇ ਵਿੱਚ ਇੱਕ ਕੇਸ ਆਇਆ, ਉਸ ਤੋਂ ਬਾਅਦ ਕੋਈ ਇਹੋ ਜਿਹੀ ਗੱਲ ਨਹੀਂ ਸੁਣੀ। ਫਿਰ ਵੀ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਜਿਹੜੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤੇ ਗੱਲ ਕਰਾਂਗੇ ਸਾਡੇ ਕੋਟਕਪੂਰਾ ਦੇ ਸਿਵਲ ਹਸਪੀਟਲ ਦੇ ਐਸਐਮਓ ਸਰਦਾਰ ਹਰਿੰਦਰ ਸਿੰਘ ਗਾਂਧੀ ਜੀ ਨਾਲ, ਕੀ ਕਹਿਣਾ ਚਾਹੁੰਦੇ ਨੇ? ਹਾਂਜੀ ਸਰ, ਕੀ
ਕਰੋਨਾ ਦਾ ਜਿਹੜਾ ਹੈਗਾ ਇਸ ਰੀਜਨ ਵਿੱਚ, ਕੋਟਕਪੂਰਾ ਸ਼ਹਿਰ ਵਿੱਚ ਤੇ ਸਾਰੇ ਜ਼ਿਲ੍ਹੇ ਵਿੱਚ, ਫਰੀਦਕੋਟ ਵਿੱਚ ਕਰੋਨਾ ਦਾ ਕੋਈ ਕੇਸ ਨਹੀਂ ਪਾਇਆ ਗਿਆ ਹੈ। ਪਰ ਫਿਰ ਵੀ ਇਹਤਿਆਤ ਵੱਲੋਂ ਜਿਹੜੀ ਹੈਗੀ ਹੈ ਅਸੀਂ ਆਪਣੀ ਜਿਹੜੀ ਹੈਗੀ ਆ ਮੁਕੰਮਲ ਤਿਆਰੀਆਂ ਕੀਤੀਆਂ ਹੋਈਆਂ ਹਨ। ਜੋ ਦਵਾਈਆਂ ਦੁਈਆਂ, ਬੈੱਡ, ਆਕਸੀਜਨ, ਸਾਰਾ ਪ੍ਰਬੰਧ ਹੈ।
ਡਾਕਟਰ ਸਾਹਿਬ, ਜਿਹੜਾ ਵੈਂਟੀਲੇਟਰਾਂ ਦਾ ਵੀ ਹੋਰ ਪ੍ਰਬੰਧ ਹੈਗਾ?
ਹਾਂਜੀ, ਵੈਂਟੀਲੇਟਰ ਵੀ ਦੋ ਹੈਗੇ ਨੇ ਜੀ।
ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਨੇ? ਜੇ ਕਰੋਨਾ ਦਾ ਕੋਈ ਦਸਤਕ ਆਉਂਦੀ ਹੈ ਤਾਂ ਜਾਂ ਕੋਈ ਕੇਸ ਆਉਂਦਾ ਤੇ ਉਹਦੇ ਲਈ ਡਾਕਟਰਾਂ ਦੀ ਜਾਂ ਹੋਰ ਕਿਸੇ ਇੰਸਟਰੂਮੈਂਟ ਦੀ ਕਿਸ ਤਰ੍ਹਾਂ ਦੀ ਜਿਹੜੀ?
ਹਜੇ ਤੱਕ ਕੋਈ ਕੇਸ ਨਹੀਂ ਹੈ। ਬਾਕੀ ਪੈਨਿਕ ਹੋਣ ਦੀ ਲੋੜ ਨਹੀਂ ਹੈ। ਜਦੋਂ ਕੇਸ ਆਏਗਾ, ਨਾਲ ਦੀ ਨਾਲ ਜਿਹੜੀ ਹੈਗੀ ਹੈ ਟੈਸਟਿੰਗ ਵਗੈਰਾ ਸ਼ੁਰੂ ਕਰ ਦਿੱਤੀ ਜਾਵੇਗੀ ਅਤੇ ਦੂਸਰੇ ਜਿਹੜੇ ਹੈਗੇ ਆ ਸਾਡੇ ਕੋਲ ਫਿਜ਼ੀਸ਼ੀਅਨ, ਚੈਸਟ ਐਂਡ ਟੀਬੀ ਦੇ ਡਾਕਟਰ ਸਾਰੇ ਮੌਜੂਦ ਹਨ।
ਤੁਹਾਨੂੰ ਲੱਗ ਰਿਹਾ ਵੀ ਇਹ ਕਰੋਨਾ ਦਾ ਕੋਈ ਹੁਣ ਕੋਈ ਕੇਸ ਆ ਸਕਦਾ ਜਾਂ ਕੋਈ ਪੰਜਾਬ ਦੇ ਵਿੱਚ ਇਦਾਂ ਦਾ ਕੋਈ ਮਸਲਾ ਹੈਗਾ?
ਨਹੀਂ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਆ ਸਕਦਾ ਕਿ ਨਹੀਂ ਆ ਸਕਦਾ, ਪਰ ਹਜੇ ਤੱਕ ਕੋਈ ਕੇਸ ਨਹੀਂ ਹੈ।
ਸਾਡੇ ਡਾਕਟਰ ਹਰਿੰਦਰ ਸਿੰਘ ਗਾਂਧੀ ਜੀ, ਜਿਨ੍ਹਾਂ ਨੇ ਦੱਸਿਆ ਹੈਗਾ ਕਰੋਨਾ ਦਾ ਪੰਜਾਬ ਦੇ ਵਿੱਚ ਹਲੇ ਕੋਈ ਇਹੋ ਜਿਹਾ ਨਹੀਂ ਕਹਿ ਸਕਦੇ ਹੈਗੇ, ਪਰ ਹਲੇ ਤੱਕ ਕੋਈ ਇਹੋ ਜਿਹਾ ਕੇਸ ਵੀ ਨਹੀਂ ਆਇਆ ਹੈਗਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਅਗਰ ਕਿਸੇ ਕਿਸਮ ਦਾ ਕੋਈ ਇਸ ਤਰ੍ਹਾਂ ਦਾ ਕੇਸ ਆਂਦਾ ਵੀ ਹੈ ਤਾਂ ਉਹਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਤਰ੍ਹਾਂ ਦੀ ਇੰਸਟਰੂਮੈਂਟ ਜੋ ਚਾਹੀਦੇ ਹੈਗੇ ਨੇ ਹਸਪੀਟਲ ਦੇ ਵਿੱਚ ਇਸ ਟਾਈਮ ਅਵੇਲੇਬਲ ਨੇ ਤੇ ਪੂਰੇ ਪ੍ਰਬੰਧ ਕੀਤੇ ਗਏ ਨੇ। ਕੈਮਰਾ ਪਰਸਨ ਰਾਹੁਲ ਚੋਪੜਾ ਦੇ ਨਾਲ ਤਰਸੇਮ ਚੋਪੜਾ, India News Punjab.